ਅੱਜ ਸਵੇਰ ਵੇਲੇ ਪਾਤੜਾਂ ਭਗਤ ਸਿੰਘ ਚੌਕ ਵਿਖੇ ਇੱਕ ਟਰੱਕ ਨੇ ਸਕੂਟਰੀ ਸਵਾਰ ਨੂੰ ਦਰੜਿਆ, ਜਿੱਥੇ ਕਿ ਸਕੂਟਰੀ ਸਵਾਰ ਦੀ ਗੰਭੀਰ ਹਾਲਤ ਹੋਣ ਕਰਕੇ ਉਸ ਨੂੰ ਜੇਰੇ ਇਲਾਜ ਹਸਪਤਾਲ ਭੇਜਿਆ ਗਿਆ ਹੈ। ਪਰ ਦੇਖਣ ਵਾਲੀ ਗੱਲ ਹੈ ਕਿ ਇਸ ਤਰ੍ਹਾਂ ਜਿਹੜੇ ਭਗਤ ਸਿੰਘ ਚੌਂਕ ਦੇ ਵਿੱਚ ਕ੍ਰੋਸਿੰਗ ਬਣੀ ਹੋਈ ਆ, ਉੱਥੇ ਕਾਫੀ ਲੰਬੀਆਂ ਕਤਾਰਾਂ ਲੱਗ ਜਾਂਦੀਆਂ ਸਕੂਟਰਾਂ ਮੋਟਰਸਾਈਕਲਾਂ ਦੀਆਂ, ਜਾਂ ਰੇਹੜੀਆਂ ਵਾਲੇ ਜਿਹੜੇ ਉਹ ਵੀ ਇਸ ਕ੍ਰੋਸਿੰਗ ਦੇ ਵਿੱਚੋਂ ਦੀ ਨਿਕਲਦੇ ਆ। ਦੂਜੇ ਸਾਈਡ ਤੇ ਜਿਹੜੇ ਰੋਂਗ ਸਾਈਡ ਤੇ ਚੱਲਣ ਵਾਲੇ ਟਰੱਕ ਨੇ, ਇਹ ਟਰੱਕ ਚਾਲਕ ਵੱਲੋਂ ਇਹ ਰੋਂਗ ਸਾਈਡ ਤੇ ਲਿਆਉਂਦੇ ਹੋਏ ਇਹ ਸਕੂਟਰੀ ਸਵਾਰ ਨੂੰ ਦਰੜਿਆ ਹੈ। ਇਸ ਵਕਤ ਦਾ ਤੁਹਾਨੂੰ ਦਿਖਾਣੇ ਸੀਨ, ਅੱਗੇ ਅਸੀਂ ਹੋਰ ਵੀ ਗੱਲਬਾਤ ਕਰਾਂਗੇ ਕਿਸ ਤਰ੍ਹਾਂ ਇਹ ਜਿਹੜੇ ਕਿ ਕਈ ਵਾਰੀ ਹਾਦਸੇ ਵਾਪਰ ਚੁੱਕੇ ਨੇ ਔਰ ਜਿਹੜਾ ਭਗਤ ਸਿੰਘ ਚੌਂਕ ਵਾਲਾ ਕੱਟ ਹੈ ਉਹ ਹਜੇ ਤੱਕ ਖੁੱਲੇ ਦਾ ਖੁੱਲਿਆ ਹੈ, ਲੇਕਿਨ ਇੱਥੇ ਹਾਦਸੇ ਵਾਪਰਨ ਦਾ ਵੱਡਾ ਕਾਰਨ ਇਹ ਕੱਟ ਵੀ ਬਣਿਆ ਹੋਇਆ ਹੈ। ਦੇ ਨੀਚੇ ਆਈ ਹੋਈ ਆ ਔਰ ਕਿਸ ਤਰ੍ਹਾਂ ਇਹ ਜਿਹੜੀ ਕਿ ਸਕੂਟਰੀ ਤੁਹਾਨੂੰ ਦਿਖਾ ਰਹੇ ਹਾਂ ਕਿਸ ਤਰ੍ਹਾਂ ਦੀ ਹਾਲਤ ਹੋਈ ਪਈ ਆ। ਸ਼ਾਇਦ ਹੋ ਸਕਦਾ ਇਸ ਵਕਤ ਜਿਹੜੀ ਕਿ ਸਕੂਟਰੀ ਤਾਂ ਨੀਚੇ ਹਜੇ ਵੀ ਦਬੀ ਹੋਈ ਆ, ਪਰ ਇਹ ਰੋਡ ਦੇ ਵਿਚਾਲੇ ਖੜਾ ਹੈ ਟਰੱਕ। ਵੇਖਣ ਵਾਲੀ ਗੱਲ ਹੈ ਕਿ ਕਿਸ ਤਰ੍ਹਾਂ ਦਾ ਇੱਥੇ ਦੇ ਹਾਲਾਤ ਹੈ, ਤੁਹਾਨੂੰ ਦਿਖਾਉਂਦੇ ਆ ਕਿ ਇਸ ਤਰ੍ਹਾਂ ਲੋਕ ਜਿਹੜੇ ਇਕੱਠੇ ਹੋਏ ਆ, ਕਿਉਂਕਿ ਇਸ ਹਾਦਸੇ ਦੌਰਾਨ ਸ਼ਾਇਦ ਹੋ ਸਕਦਾ ਕੋਈ
ਦੇਖੋ ਜੀ, ਉੱਥੋਂ ਰੋਂਗ ਸਾਈਡ ਆਇਆ ਗੱਡੀ ਵਾਲਾ ਜੀ, ਉੱਥੋਂ ਬੰਦੇ ਨੂੰ ਚੱਕ ਕੇ ਉੱਥੇ ਮਾਰਿਆ ਜੀ, ਵਿੱਚ ਪੱਟ ਤੇ ਚੜਾਤੀ ਗੱਡੀ ਸਾਰੀ, ਪੱਟ ਉਹਦਾ ਸ਼ਾਇਦ ਹੀ ਬਚੇਗਾ, ਮੂੰਹ 'ਚ ਖੂਨ ਜਾ ਰਿਹਾ ਉਹਦੇ, ਬਹੁਤ ਬੁਰਾ ਹਾਲ ਹੋਇਆ ਜੀ। ਆਹ ਦੇਖ ਲਓ ਤੁਸੀਂ, ਇੱਧਰ ਦੇਖ ਲਓ।
ਤੁਸੀਂ ਦੇਖਿਆ ਸੀ, ਕੀ ਗੱਲਬਾਤ ਸੀ ਇਹ?
ਇਹ ਐਕਸੀਡੈਂਟ ਹੁਣੇ ਹੁਣੇ ਹੋਇਆ ਜੀ।
ਹਾਂਜੀ।
ਤੇ ਗੰਭੀਰ ਸੱਟਾਂ ਦੱਸੀਆਂ ਜਾ ਰਹੀਆਂ ਨੇ ਲੜਕੇ ਦੇ।
ਸਕੂਟਰੀ ਜਿਸ ਤਰ੍ਹਾਂ ਨੀਚੇ ਆਈ ਹੋਈ ਟਰੱਕ ਦੇ ਟਾਇਰ ਦੇ ਥੱਲੇ, ਇਹਦੇ ਲੱਗਦਾ ਵੀ ਕੋਈ ਜਾਨੀ ਨੁਕਸਾਨ ਵੀ ਹੋ ਸਕਦਾ ਹੈ?
ਜਾਨੀ ਨੁਕਸਾਨ ਤਾਂ ਪਤਾ ਨਹੀਂ, ਜਿਸ ਤਰ੍ਹਾਂ ਜਨਤਾ ਦੱਸ ਰਹੀ ਹੈ ਤੇ ਲੜਕੇ ਦੇ ਲੱਤਾਂ ਤੇ ਸੱਟ ਲੱਗੀ ਹੈ, ਉਸ ਨੂੰ ਐਮਰਜੈਂਸੀ ਲਈ ਲਿਜਾਇਆ ਗਿਆ ਹੈ।
ਇਹ ਹਾਦਸਾ ਕਿਸ ਤਰ੍ਹਾਂ ਵਾਪਰਿਆ ਹੈ? ਕਿਉਂਕਿ ਇਹ ਕ੍ਰਾਸਿੰਗ ਕਰਕੇ ਵਾਪਰਿਆ ਹੈ।
ਟਰੱਕ ਰੋਂਗ ਸਾਈਡ ਤੋਂ ਆ ਰਹਾ ਹੈ ਸਰ।
ਇਹ ਅਸੀਂ ਟ੍ਰੈਫਿਕ ਲਾਈਟਾਂ ਵਾਸਤੇ ਕਈ ਵਾਰ ਕਹਿ ਚੁੱਕੇ ਹਾਂ ਵੀ ਟ੍ਰੈਫਿਕ ਲਾਈਟਾਂ ਲਵਾ ਦਿਓ ਉਰੇ ਜੀ। ਉਰੇ ਰੋਜ਼ ਜਾਮ ਲੱਗਦਾ, ਰੋਜ਼ ਹਾਦਸੇ ਹੁੰਦੇ ਨੇ। ਅਸੀਂ ਕਈ ਵਾਰੀ ਪ੍ਰਸ਼ਾਸਨ ਨੂੰ ਬੇਨਤੀ ਕਰ ਚੁੱਕੇ ਹਾਂ, ਉਰੇ ਟ੍ਰੈਫਿਕ ਲਾਈਟਾਂ ਲਵਾਓ ਜੀ। ਦੁਪਹਿਰੇ ਬੱਚੇ ਸਕੂਲ ਬੱਚੇ ਜਾਂਦੇ ਨੇ, ਸੜਕਾਂ ਕ੍ਰੋਸ ਨਹੀਂ ਕਰ ਸਕਦੇ ਉਹ। ਅਸੀਂ ਬੇਨਤੀ ਕਰ ਚੁੱਕੇ ਹਾਂ ਵੀ ਉਰੇ ਟ੍ਰੈਫਿਕ ਲਾਈਟਾਂ ਲਵਾ ਦਿਓ ਜੀ, ਕੋਈ ਨਾ ਕੋਈ ਹੋਰ ਹਾਦਸਾ ਹੋਏਗਾ। ਪਤਾ ਨਹੀਂ ਪ੍ਰਸ਼ਾਸਨ ਕਿਸ ਚੀਜ਼ ਦੀ ਉਡੀਕ ਕਰ ਰਿਹਾ ਹੈ, ਇਸ ਤੋਂ ਵੱਡੇ ਹਾਦਸੇ ਉਡੀਕ ਕਰ ਰਿਹਾ ਪ੍ਰਸ਼ਾਸਨ। ਬੇਨਤੀ ਕਰ ਰਿਹਾ ਉਰੇ ਟ੍ਰੈਫਿਕ ਲਾਈਟਾਂ ਲਵਾਈ ਜਾਣ ਭਗਤ ਸਿੰਘ ਚੌਂਕ ਵਿੱਚ।
ਨਹੀਂ, ਇਹ ਜਿਹੜੀ ਕ੍ਰਾਸਿੰਗ ਕਰਕੇ, ਸਕੂਟਰੀ ਕ੍ਰਾਸ ਕਰਕੇ ਆ ਰਿਹਾ ਸੀਗਾ ਬੰਦਾ, ਤਾਂ ਉਸ ਟਾਈਮ ਹਾਦਸਾ ਵਾਪਰਿਆ ਜਾਂ ਇਹ ਇਧਰੋਂ ਆ ਰਿਹਾ ਸੀ?
ਇਹ ਟਰੱਕ ਵਾਲਾ ਗਲਤ ਸਾਈਡ ਆ ਰਿਹਾ ਸੀ ਜੀ, ਉਹ ਆਪਣੀ ਸਾਈਡ ਤੇ ਸੜਕ ਕ੍ਰੋਸ ਕਰ ਰਿਹਾ ਸੀ। ਉਹ ਟਰੱਕ ਵਾਲਾ ਰੋਂਗ ਸਾਈਡ ਤੇ ਆ ਰਿਹਾ ਸੀ, ਤੇਜ਼ ਸਪੀਡ ਸੀ ਟਰੱਕ ਵਾਲੇ ਦੀ।
ਤੁਸੀਂ ਉਸ ਟਾਈਮ ਮੌਜੂਦ ਸੀ ਇੱਥੇ?
ਅਸੀਂ ਬਿਲਕੁਲ ਸਾਹਮਣੇ ਸਾਈਡ ਖੜੇ ਸੀ, ਅਸੀਂ ਆਵਾਜ਼ ਮਾਰੀ ਹੈ, ਰੋਕਿਆ ਬਹੁਤ ਜ਼ਿਆਦਾ ਉਹਨੂੰ, ਫਿਰ ਟਰੱਕ ਵਾਲੇ ਨੇ ਬ੍ਰੇਕਾਂ ਲਾਈਆਂ ਨੇ ਜੀ। ਅਸੀਂ ਉੱਥੋਂ ਚੀਕਾਂ ਮਾਰੀਆਂ ਵੀ ਟਰੱਕ ਰੋਕ ਤੇ, ਬੰਦਾ ਥੱਲੇ ਆ ਗਿਆ, ਬੰਦਾ ਥੱਲੇ ਆ ਗਿਆ।
ਲੱਗਦਾ ਹੀ ਹੈ ਤੁਹਾਨੂੰ ਵੀ ਇਹ ਟਰੱਕ ਵਾਲਾ ਜਿਹੜਾ ਕਿਉਂ ਇਸ ਤਰ੍ਹਾਂ ਰੋਂਗ ਸਾਈਡ ਆ ਰਿਹਾ ਔਰ ਉਹਨੇ ਕੋਈ ਨਸ਼ਾ ਕੀਤਾ ਹੋਵੇ ਜਾਂ ਕਿਸ ਤਰ੍ਹਾਂ ਦੀ ਉਹਦੀ ਹਾਲਤ ਸੀ ਜਿਹੜਾ ਉਹਨੇ ਇਹ ਸਕੂਟਰੀ
ਸਿਰਫ ਰੋਂਗ ਸਾਈਡ ਕਰਕੇ ਹੋਇਆ ਜੀ ਇਹ, ਇਹ ਟਰੱਕ ਵਾਲਾ ਰੋਂਗ ਸਾਈਡ ਦਾ ਹੈ ਜੀ। ਟ੍ਰੈਫਿਕ ਲਾਈਟਾਂ ਵਾਸਤੇ ਬੇਨਤੀ ਕਰ ਚੁੱਕੇ ਹਾਂ ਪ੍ਰਸ਼ਾਸਨ ਨੂੰ, ਟ੍ਰੈਫਿਕ ਲਾਈਟਾਂ ਲਵਾ ਦਿਓ ਭਗਤ ਸਿੰਘ ਚੌਂਕ 'ਚ, ਨਹੀਂ ਹੋਰ ਜ਼ਿਆਦਾ ਹਾਦਸਾ ਹੋ ਸਕਦਾ ਹੈ।
ਇਸ ਵਕਤ ਜਿਹੜਾ ਕਿ ਪੁਲਿਸ ਅਧਿਕਾਰੀ ਵੀ ਪਹੁੰਚ ਗਏ ਨੇ, ਅਸੀਂ ਇਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਇਸ ਤਰ੍ਹਾਂ ਜਿਹੜਾ ਰੋਂਗ ਸਾਈਡ ਤੇ ਆ ਰਿਹਾ ਸੀ ਟਰੱਕ ਔਰ ਇਹਦਾ ਹਾਦਸਾ ਵਾਪਰਿਆ ਹੈ। ਇਹ ਇੱਕ ਬੜੀ ਦੇਖਣ ਵਾਲੀ ਗੱਲ ਹੈ ਕਿ ਇਹ ਜਿਹੜਾ ਹਾਦਸਾ ਵਾਪਰਿਆ ਹੈ, ਕਿਉਂ ਵਾਪਰਿਆ ਹੈ। ਰੋਂਗ ਸਾਈਡ ਤੋਂ ਆ ਰਹੇ ਟਰੱਕ ਨੇ ਜਿਹੜੇ ਕਿ ਸਕੂਟਰੀ ਸਵਾਰ ਨੂੰ ਇੱਥੇ ਨੀਚੇ ਦਰੜਿਆ ਹੈ। ਅਸੀਂ ਹੋਰ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਕਿਸ ਤਰ੍ਹਾਂ ਦਾ ਇੱਥੇ ਦਾ ਮਾਹੌਲ। ਕਿਤੇ ਪਹੁੰਚੇ ਪੁਲਿਸ ਅਧਿਕਾਰੀ, ਉਹ ਵੀ ਜਾਇਜ਼ਾ ਲੈ ਰਹੇ ਨੇ। ਅਸੀਂ ਇਹਨਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਕਿਸ ਤਰ੍ਹਾਂ ਦੇ, ਅਸੀਂ ਪੁਲਿਸ ਅਧਿਕਾਰੀਆਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਕੀ ਮਾਜਰਾ ਔਰ ਕੀ ਲੱਗ ਰਿਹਾ ਵੀ ਟਰੱਕ ਜਿਹੜਾ ਕਿ ਰੋਂਗ ਸਾਈਡ ਤੋਂ ਆਇਆ ਹੈ, ਇਹਨੇ ਇੱਕ ਵੱਡਾ ਹਾਦਸਾ ਇੱਥੇ ਵਾਪਰਿਆ। ਰੋਂਗ ਸਾਈਡ ਤੋਂ ਚੱਲਣ ਵਾਲੇ ਹਮੇਸ਼ਾ ਹੀ ਟਰੱਕ, ਕਈ ਵਾਰੀ ਦੇਖਿਆ ਇੱਥੇ ਇਸ ਤਰ੍ਹਾਂ ਹਾਦਸੇ ਦਾ ਸ਼ਿਕਾਰ ਹੁੰਦੇ ਆ ਲੋਕ, ਔਰ ਥੋੜੀ ਜਿਹੀ ਦੂਰੀ ਤੋਂ ਕੱਟ ਕੇ ਲਿਆਉਣ ਦੀ ਬਜਾਏ ਇੱਥੇ ਇਸ ਤਰ੍ਹਾਂ ਜਿਵੇਂ ਟਰੱਕ ਚਾਲਕ ਕਿਸ ਤਰ੍ਹਾਂ ਇਹ ਇਹ ਹਾਦਸਾ ਵਾਪਰਿਆ, ਰੋਂਗ ਸਾਈਡ ਤੋਂ ਆ ਰਿਹਾ ਸੀ ਟਰੱਕ। ਕੀ ਮਾਮਲਾ, ਕੀ ਲੱਗਦਾ ਹੈ ਵੀ ਇਹ ਹਾਦਸਾ, ਕੀ ਕਾਰਵਾਈ ਹੈ ਇਹਦੇ ਖਿਲਾਫ?
ਇਹ ਜੀ ਟਰੱਕ ਰੋਂਗ ਸਾਈਡ ਆਇਆ ਜੀ, ਸਕੂਟਰੀ ਥੱਲੇ ਦੇ ਦਿੱਤੀ ਇਹਨੇ। ਹਲੇ ਤਫਤੀਸ਼ ਕਰ ਰਹੇ ਹਾਂ ਆਪਾਂ, ਦੇਖ ਰਹੇ ਹਾਂ ਵੀ ਕੌਣ ਆ ਬੰਦਾ ਇਹ, ਤੇ ਟਰੱਕ ਵਾਲੇ ਦੀ ਲਾਪਰਵਾਹੀ ਹੈ।
ਲੱਗਦਾ ਵੀ ਟਰੱਕ ਚਾਲਕ ਨੇ ਕਿਉਂ ਨਹੀਂ ਦੇਖਿਆ, ਕਿਉਂਕਿ ਇਹ ਜਿਹੜਾ ਚੌਂਕ ਹੈ ਵੈਸੇ ਵੀ ਹਾਦਸਿਆਂ ਦਾ ਕਾਰਨ ਬਣਿਆ ਰਹਿੰਦਾ ਹੈ। ਇਹ ਹਾਦਸੇ ਰੋਕਣ ਵਾਸਤੇ ਅੱਗੇ ਤੋਂ ਕੋਈ ਇਹਨਾਂ ਖਿਲਾਫ ਸਖਤ ਕਾਰਵਾਈ?
ਇਹ ਭੀੜ ਭੜੱਕਾ ਬਹੁਤ ਜ਼ਿਆਦਾ ਹੈ ਜੀ, ਠੀਕ ਹੈ, ਕਾਰਵਾਈ ਦੇਖਦੇ ਹਾਂ ਆਪਾਂ ਕਰਦੇ ਹਾਂ ਕਾਰਵਾਈ। ਹਾਂਜੀ ਹਾਂਜੀ, ਇਸ ਤਰ੍ਹਾਂ ਦੇ ਰੋਂਗ ਸਾਈਡ ਆਉਣ ਵਾਲੇ ਤਾਂ ਸਖਤ ਕਾਰਵਾਈ ਕੀਤੀ ਜਾਊਗੀ ਜੀ, ਅੱਗੇ ਤੋਂ ਖਿਆਲ ਰੱਖਿਆ ਜਾਊਗਾ ਜੀ।